ਨਮਸਕਾਰ, ਤੁਸੀਂ ਦੇਖ ਰਹੇ ਹੋ SDTV ਤੇ ਮੈਂ ਹਾਂ ਸ਼ਮੀ ਡਾਵਰਾ। ਦੋਸਤੋ, ਤੁਸੀਂ ਬਠਿੰਡੇ ਤੋਂ ਲੰਬੀ ਤੇ ਬਾਦਲ ਤੱਕ ਦੀ ਸੜਕ ਬਾਰੇ ਜ਼ਰੂਰ ਸੁਣਿਆ ਜਾਂ ਦੇਖਿਆ ਹੋਵੇਗਾ, ਜਿੱਥੇ ਉਸ ਵਕਤ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਿਹਾ ਕਰਦੇ ਸਨ, ਜਿਨ੍ਹਾਂ ਨੂੰ ਬਹੁਤ ਸਾਰੇ ਲੋਕ ਉੱਥੇ ਮਿਲਣ ਜਾਇਆ ਕਰਦੇ ਸਨ ਤੇ ਉਹਨਾਂ ਨੇ ਉਸ ਸੜਕ ਨੂੰ ਦੋਨੇ ਪਾਸੇ ਖਜੂਰਾਂ ਲਗਵਾ ਕੇ ਅਜਿਹੀ ਸੜਕ ਦਾ ਨਿਰਮਾਣ ਕਰਾਇਆ ਸੀ ਕਿ ਜਿਸ ਨੂੰ ਦੇਖ ਕੇ ਲੋਕ ਆਸ਼-ਆਸ਼ ਕਰ ਉੱਠਦੇ ਸਨ। ਜੇ ਨਹੀਂ ਦੇਖੀ ਤਾਂ ਤੁਸੀਂ ਮਹਾਰਾਜਾ ਪਟਿਆਲਾ ਕੈਪਟਨ ਅਮਰਿੰਦਰ ਸਿੰਘ ਦੇ ਘਰ ਤੱਕ ਜਾਣ ਵਾਲੀ ਚੰਡੀਗੜ੍ਹ ਪਟਿਆਲਾ ਵਾਲੀ ਸੜਕ ਜ਼ਰੂਰ ਦੇਖੀ ਹੋਵੇਗੀ। ਜੇ ਇਹ ਵੀ ਨਹੀਂ ਦੇਖੀ ਤਾਂ ਤੁਸੀਂ ਉਸ ਸੜਕ ਦੇ ਉੱਤੇ ਜ਼ਰੂਰ ਸਫ਼ਰ ਕੀਤਾ ਹੋਵੇਗਾ ਜਿਹੜੇ ਸਤੌਜ ਦੇ ਰਾਜਕੁਮਾਰ, ਅੱਜ ਕੱਲ੍ਹ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹਲਕੇ ਸੰਗਰੂਰ ਤੱਕ ਜਾਂਦੀ ਹੈ। ਇਸ ਸੜਕ ਦੇ ਉੱਤੇ ਜਾਣ ਵਾਲੇ ਜਾਣਦੇ ਨੇ ਕਿ ਚਾਹੇ ਕਾਰ ਦੇ ਵਿੱਚ ਬੈਠ ਕੇ ਚਾਹ ਦਾ ਕੱਪ ਵੀ ਪੀ ਲਓ, ਚਾਹ ਦਾ ਕੱਪ ਵੀ ਕਿਤੇ ਛਲਕੇਗਾ ਨਹੀਂ, ਬਲਕਿ ਬੜੇ ਆਰਾਮ ਦੇ ਨਾਲ ਚਾਹ ਦਾ ਕੱਪ ਪੀਤਾ ਜਾਏਗਾ। ਭਾਵ ਸਮੇਂ-ਸਮੇਂ ਦੇ ਇਹਨਾਂ ਬਾਦਸ਼ਾਹਾਂ ਨੇ ਜਦੋਂ ਜਦੋਂ ਪੰਜਾਬ ਦੇ ਉੱਤੇ ਰਾਜ ਕੀਤਾ, ਆਪਣੇ ਘਰ ਨੂੰ ਜਾਣ ਵਾਲੀਆਂ ਸੜਕਾਂ ਮਖਮਲੀ ਬਣਾ ਦਿੱਤੀਆਂ। ਪਰ ਅਫਸੋਸ ਕਿ ਜਿੱਥੇ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਦਾ ਘਰ ਹੈ, ਜਿੱਥੇ ਬਾਦਸ਼ਾਹ ਦਰਵੇਸ਼ ਦਾ ਘਰ ਹੈ, ਜਿੱਥੇ ਸਾਹਿਬੇ ਕਮਾਲ ਕਲਗੀਆਂ ਵਾਲੇ ਦਾ ਘਰ ਹੈ, ਉਸ ਘਰ ਨੂੰ ਜਾਣ ਵਾਲੀ ਸੜਕ ਜਿਸ ਦੇ ਉੱਤੇ ਲੱਖਾਂ ਹੀ ਲੋਕ ਹਰ ਰੋਜ਼ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਭਾਵ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਗੜ੍ਹਸ਼ੰਕਰ ਅਨੰਦਪੁਰ ਸਾਹਿਬ ਸੜਕ, ਜਿਹੜੀ ਕਿ ਪੂਰੇ ਮਾਝੇ ਤੇ ਦੁਆਬੇ ਨੂੰ ਨਾ ਕੇਵਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੱਕ ਲੈ ਕੇ ਆਉਂਦੀ ਹੈ, ਬਲਕਿ ਜਗਤ ਜਨਨੀ ਮਾਂ ਨੈਣਾ ਦੇਵੀ ਦੇ ਦਰਬਾਰ ਤੱਕ ਵੀ ਜਿਹੜੀ ਸੜਕ ਲੈ ਕੇ ਜਾਂਦੀ ਹੈ, ਉਸ ਸੜਕ ਦਾ ਹਾਲ ਬੇਹਾਲ ਹੋ ਗਿਆ। ਪਿਛਲੇ 20-25 ਵਰ੍ਹਿਆਂ ਤੋਂ ਜਦੋਂ ਜਦੋਂ ਕੋਈ ਚੀਕਿਆ ਕੁਰਲਾਇਆ ਪੱਤਰਕਾਰ ਨੇ ਆਪਣੀ ਅਖਬਾਰ ਦੇ ਵਿੱਚ ਲਗਾਇਆ ਤਾਂ ਕਦੀ ਪੈਚ ਲਾ ਕੇ ਤੇ ਕਦੀ ਕਦੀ ਕਿਤੇ ਟੋਏ ਭਰ ਕੇ ਇਸ ਨੂੰ ਚੱਲਣ ਯੋਗ ਤਾਂ ਕੀਤਾ ਗਿਆ, ਲੇਕਿਨ ਇਸ ਦੀ ਨਾ ਕਦੀ ਮੁਰੰਮਤ ਕੀਤੀ ਤੇ ਨਾ ਇਸ ਨੂੰ ਚੌੜਾ ਕੀਤਾ। ਇਸ ਸੜਕ ਨੂੰ ਬਣਾਉਣ ਦੇ ਬਹੁਤ ਸਾਰੇ ਵਾਅਦੇ ਹੋਏ। ਕਦੀ ਕਿਹਾ ਇਹ ਨੈਸ਼ਨਲ ਹਾਈਵੇ ਬਣਾਈ ਜਾ ਰਹੀ ਹੈ ਤੇ ਵੋਟਾਂ ਤੋਂ ਠੀਕ ਪਹਿਲਾਂ ਚੰਦੂ ਮਾਜਰਾ ਜੀ ਨੇ ਗਡਕਰੀ ਨੂੰ ਲਿਆ ਕੇ ਇੱਕ ਵਾਰ ਉਦਘਾਟਨ ਵੀ ਕਰਾ ਦਿੱਤਾ। ਕਦੀ ਕਿਹਾ ਜਾਂਦਾ ਇਹ ਰਾਜ ਦੀ ਸੜਕ ਹੈ ਤੇ ਇਹਨੂੰ ਟੋਲ ਰੋਡ ਬਣਾਇਆ ਜਾਏਗਾ ਤੇ ਬਹੁਤ ਸਾਰੇ ਹੋਰ ਵੀ ਸਮੇਂ-ਸਮੇਂ ਦੇ ਨੇਤਾਵਾਂ ਨੇ ਵਾਅਦੇ ਕੀਤੇ, ਲੇਕਿਨ ਇਹ ਸੜਕ ਕਦੀ ਨਹੀਂ ਬਣੀ। ਹਰ ਵਾਰ ਇਹ ਵਾਅਦਾ ਕੀਤਾ ਜਾਂਦਾ ਕਿ ਹੋਲੇ ਮਹੱਲੇ ਤੋਂ ਪਹਿਲਾਂ ਇਹ ਸੜਕ ਬਣਾ ਦਿੱਤੀ ਜਾਏਗੀ। ਕਿੰਨੇ ਹੀ ਹੋਲੇ ਮਹੱਲੇ ਬੀਤ ਗਏ, ਲੇਕਿਨ ਸੜਕ ਨਹੀਂ ਬਣੀ। ਤੇ ਆਖਿਰਕਾਰ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਉਹ ਕੰਮ ਕਾਰ ਸੇਵਾ ਵਾਲੇ ਸੰਤਾਂ ਨੇ ਆਪਣੇ ਹੱਥ ਦੇ ਵਿੱਚ ਲੈ ਕੇ ਹੁਣ ਇਸ ਸੜਕ ਨੂੰ ਚੌੜਾ ਕਰਵਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ।
ਦਿਖਾਉਂਦੇ ਹਾਂ ਤੁਹਾਨੂੰ ਇਹ ਰਿਪੋਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਇਸ ਸੜਕ ਦੀ ਹਾਲਤ ਕਿ ਕਿਸ ਤਰ੍ਹਾਂ ਦੀ ਸੜਕ ਹੈ ਤੇ ਕਿਸ ਤਰ੍ਹਾਂ ਇਹ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਸੰਤ ਬਾਬਾ ਸੇਵਾ ਸਿੰਘ, ਸੰਤ ਬਾਬਾ ਲਾਭ ਸਿੰਘ ਦੀ ਅਗਵਾਈ ਵਿੱਚ ਜਿਹੜੀ ਕਾਰ ਸੇਵਾ ਚੱਲ ਰਹੀ ਸੀ, ਉਸ ਦੇ ਮੌਜੂਦਾ ਸੰਤ, ਸੰਤ ਬਾਬਾ ਸੁੱਚਾ ਸਿੰਘ ਜੀ ਤੇ ਸੰਤ ਬਾਬਾ ਸਤਨਾਮ ਸਿੰਘ ਜੀ ਕਿਸ ਤਰ੍ਹਾਂ ਦਿਨ ਰਾਤ ਇੱਕ ਕਰਕੇ ਅੱਜ ਦੀ ਤਾਰੀਖ ਦੇ ਵਿੱਚ ਇਸ ਸੜਕ ਨੂੰ ਚੌੜਾ ਕਰਵਾ ਰਹੇ ਨੇ ਤਾਂ ਕਿ ਇਸ ਵਾਰ ਹੋਲਾ ਮਹੱਲਾ ਤੇ ਆਉਣ ਵਾਲੀਆਂ ਸੰਗਤਾਂ ਨੂੰ ਇਸ ਜਗ੍ਹਾ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਪੇਸ਼ ਨਾ ਆਵੇ। ਦੇਖਦੇ ਹਾਂ ਇਹ ਪੂਰੀ ਰਿਪੋਰਟ। ਸ਼੍ਰੀ ਅਨੰਦਪੁਰ ਸਾਹਿਬ ਗੜ੍ਹਸ਼ੰਕਰ ਸੜਕ, ਜਿੱਥੇ ਇਹ ਸੜਕ ਦੋ ਤਖਤਾਂ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ ਨੂੰ ਆਪਸ ਦੇ ਵਿੱਚ ਜੋੜਦੀ ਹੈ, ਉੱਥੇ ਹੀ ਮਾਝੇ ਅਤੇ ਦੁਆਬੇ ਦੇ ਬਹੁਤ ਸਾਰੇ ਲੋਕ ਇਸ ਸੜਕ ਰਾਹੀਂ ਇਹਨਾਂ ਗੁਰਦੁਆਰਿਆਂ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਕਰਨ ਦੇ ਲਈ ਆਉਂਦੇ ਜਾਂਦੇ ਰਹਿੰਦੇ ਨੇ। ਉੱਥੇ ਹੀ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਆਉਣ ਜਾਣ ਵਾਲੇ ਸ਼ਰਧਾਲੂ ਵੀ ਇਸ ਸੜਕ ਦਾ ਇਸਤੇਮਾਲ ਕਰਦੇ ਨੇ ਤੇ ਸਥਾਨਕ ਲੋਕ ਵੀ ਆਪਣੇ ਕੰਮਾਂ ਕਾਰਾਂ ਤੇ ਜਾਣ ਲਈ ਜਾਂ ਆਪਣੇ ਘਰਾਂ ਤੇ ਜਾਣ ਦੇ ਲਈ ਇਸੇ ਸੜਕ ਦਾ ਇਸਤੇਮਾਲ ਕਰਦੇ ਨੇ। ਪਰ ਤਸਵੀਰ ਦੇ ਵਿੱਚ ਨਜ਼ਰ ਆ ਰਹੀ ਇਹ ਸੜਕ ਅੱਜ ਇਸਤੇਮਾਲ ਕਰਨ ਦੇ ਕਾਬਲ ਵੀ ਨਹੀਂ ਹੈ। ਲਗਭਗ ਪਿਛਲੇ 20-25 ਵਰ੍ਹਿਆਂ ਤੋਂ ਇਸ ਸੜਕ ਦੀ ਹਾਲਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਜਦੋਂ ਬਹੁਤ ਜ਼ੋਰ ਲਗਾ ਕੇ ਕਿਹਾ ਜਾਂਦਾ ਤਾਂ ਉਹ ਚੋਣਾਂ ਆਉਣ ਤੋਂ ਪਹਿਲਾਂ ਪੈਚ ਵਰਕ ਜ਼ਰੂਰ ਕਰਵਾ ਦਿੰਦੇ, ਜਾਂ ਹਰ ਸਾਲ ਜਦੋਂ ਹੋਲਾ ਮਹੱਲਾ ਆਂਦਾ ਤੇ ਫਿਰ ਜਦੋਂ ਮੀਡੀਆ ਦੇ ਵਿੱਚ ਇਸ ਸੜਕ ਬਾਰੇ ਕੁਝ ਲਿਖਿਆ ਜਾਂਦਾ ਜਾਂ ਕਿਹਾ ਜਾਂਦਾ ਤਾਂ ਇਸ ਦੇ ਉੱਤੇ ਸਰਕਾਰਾਂ ਪੈਚ ਵਰਕ ਕਰਾ ਦਿੰਦੀਆਂ, ਲੇਕਿਨ ਉਹ ਪੈਚ ਵਰਕ ਸ਼ਾਇਦ ਹੋਲਾ ਮਹੱਲਾ ਆਉਣ ਤੋਂ ਪਹਿਲਾਂ ਹੀ ਟੁੱਟ ਜਾਂਦਾ ਤੇ ਇਸ ਸੜਕ ਦੀ ਹਾਲਤ ਫਿਰ ਇਸੇ ਤਰ੍ਹਾਂ ਹੋ ਜਾਂਦੀ ਕਿ ਇਹ ਪਤਾ ਨਹੀਂ ਲੱਗਦਾ ਕਿ ਸੜਕ ਦੇ ਵਿੱਚ ਟੋਏ ਹਨ ਜਾਂ ਟੋਇਆਂ ਦੇ ਵਿੱਚ ਸੜਕ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਲੋਕਾਂ ਨੂੰ ਬਹੁਤ ਉਮੀਦ ਜਾਗੀ ਕਿ ਹੁਣ ਇਸ ਸੜਕ ਦਾ ਕਾਇਆ ਕਲਪ ਹੋ ਜਾਏਗਾ, ਲੇਕਿਨ ਢਾਕ ਕੇ ਵਹੀ ਤੀਨ ਪਾਤ। ਸਰਕਾਰ ਬਣੀ, ਸਰਕਾਰ ਆਈ, ਲੇਕਿਨ ਇਸ ਸੜਕ ਦੇ ਭਾਗ ਨਹੀਂ ਖੁੱਲ੍ਹੇ। ਜਦੋਂ ਜਦੋਂ ਵੀ ਇਸ ਸੜਕ ਬਾਰੇ ਸਰਕਾਰ ਅੱਗੇ ਲੋਕਾਂ ਨੇ ਕਿਹਾ ਤਾਂ ਸਰਕਾਰ ਨੇ ਆਪਣੇ ਕੰਨਾਂ ਦੇ ਉੱਤੇ ਹੱਥ ਰੱਖ ਲਏ। ਆਖਿਰ ਹੁਣ ਇਸ ਸੜਕ ਦੇ ਨਿਰਮਾਣ ਦੇ ਲਈ ਕਾਰ ਸੇਵਾ ਵਾਲੇ ਸੰਤਾਂ ਨੂੰ ਅੱਗੇ ਆਉਣਾ ਪਿਆ। ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿਸ ਦੇ ਮੋਢੀ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ ਵਰਗੇ ਸਨ, ਉਹਨਾਂ ਦੇ ਮੌਜੂਦਾ ਮੁਖੀ ਸੰਤ ਬਾਬਾ ਸੁੱਚਾ ਸਿੰਘ ਤੇ ਸੰਤ ਬਾਬਾ ਸਤਨਾਮ ਸਿੰਘ ਜੀ ਨੇ ਹੋਲੇ ਮਹੱਲੇ ਮੌਕੇ ਸੰਗਤਾਂ ਦੀ ਆਮਦ ਨੂੰ ਦੇਖਦੇ ਹੋਏ ਉਹਨਾਂ ਨੇ ਇਸ ਸੜਕ ਨੂੰ ਬਣਵਾਉਣ ਦਾ ਕੰਮ ਆਪਣੇ ਹੱਥਾਂ ਵਿੱਚ ਲੈ ਲਿਆ। ਭਾਵ ਜਿਹੜਾ ਕੰਮ ਸਰਕਾਰ ਨੂੰ ਪ੍ਰਾਇਓਰਟੀ ਦੇ ਉੱਤੇ ਕਰਨਾ ਚਾਹੀਦਾ ਸੀ, ਉਹ ਹੁਣ ਕਾਰ ਸੇਵਾ ਵਾਲੇ ਸੰਤ ਖੁਦ ਕਰ ਰਹੇ ਨੇ। ਕਾਨਪੁਰ ਖੂਹੀ ਤੋਂ ਲੈ ਕੇ ਸਿੰਘਪੁਰ ਤੱਕ ਜਿਹੜਾ ਪਹਾੜੀ ਖੇਤਰ ਹੈ, ਉਸ ਨੂੰ ਚੌੜਾ ਕਰਕੇ ਉੱਥੇ ਸੜਕ ਬਣਾਉਣ ਦਾ ਕੰਮ ਸਭ ਤੋਂ ਪਹਿਲਾਂ ਕੀਤਾ ਜਾਏਗਾ। ਉਸ ਤੋਂ ਬਾਅਦ ਇਹ ਸੜਕ ਅਨੰਦਪੁਰ ਸਾਹਿਬ ਵੱਲ ਨੂੰ ਤੇ ਫਿਰ ਸਿੰਘਪੁਰ ਤੋਂ ਲੈ ਕੇ ਅੱਗੇ ਗੜ੍ਹਸ਼ੰਕਰ ਤੱਕ ਇਸ ਦਾ ਚੌੜਾ ਕਰਕੇ ਨਿਰਮਾਣ ਕਰਨ ਦਾ ਕਾਰਜ ਵੀ ਸੰਤਾਂ ਦੁਆਰਾ ਕੀਤਾ ਜਾਏਗਾ, ਅਗਰ ਸਰਕਾਰ ਨੇ ਕੋਈ ਸਟੈਪ ਨਾ ਲਿਆ। SDTV prime ਨੇ ਮੌਕੇ ਤੇ ਜਦੋਂ ਗਏ ਤਾਂ ਉਹਨਾਂ ਨੇ ਸੰਤ ਬਾਬਾ ਸਤਨਾਮ ਸਿੰਘ ਜੀ, ਜਿਹੜੇ ਕਿ ਉਸ ਵਕਤ ਇਹ ਕੰਮ ਆਪਣੀ ਦੇਖ ਰੇਖ ਦੇ ਵਿੱਚ ਕਰਵਾ ਰਹੇ ਸਨ, ਉਹਨਾਂ ਨਾਲ ਗੱਲਬਾਤ ਕੀਤੀ। ਕੀ ਕਿਹਾ ਉਹਨਾਂ ਨੇ, ਤੁਹਾਨੂੰ ਉਹ ਸੁਣਾਉਂਦੇ ਹਾਂ।
ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਭਾਈ ਸਾਹਿਬ ਨੇ ਕਿਹਾ ਵੀ ਇਹ ਮਨ 'ਚ ਕਿਵੇਂ ਆਇਆ। ਇਸ ਜਗ੍ਹਾ ਨੂੰ ਤਕਰੀਬਨ ਸਾਨੂੰ ਵੀ ਹੋ ਗਿਆ, ਜਿਵੇਂ ਆਪ ਜੀ ਨੇ ਜ਼ਿਕਰ ਕੀਤਾ ਵੀ 20 ਸਾਲ ਦੇ ਲਾਗੇ ਛਾਗੇ ਹੋ ਗਏ ਆ। ਟ੍ਰੈਫਿਕ ਇੰਨੀ ਵੱਧ ਚੁੱਕੀ ਆ, ਸੜਕ ਬਿਲਕੁਲ ਉਹੀ ਜਿਹੜੀ 22 ਫੁੱਟ ਚੌੜੀ ਓਨੀ ਆ, 22 ਵੀ ਨਹੀਂ ਰਹੀ, ਉਹ 18 ਫੁੱਟ ਤੋਂ ਵੀ ਘੱਟ ਸੀਗੀ। ਇੱਥੇ ਜਦੋਂ ਆਉਂਦੇ ਸੀਗੇ, ਕਦੇ ਸਕੂਟਰ ਦਾ ਡਿੱਗਾ ਹੁੰਦਾ ਸੀ, ਕੋਈ ਕਾਰ ਦਾ ਐਕਸੀਡੈਂਟ ਹੋ ਜਾਂਦਾ ਸੀ, ਕੋਈ ਗੱਡੀ ਥੱਲੇ ਡਿੱਗੀ ਹੁੰਦੀ ਸੀ। ਮਨ 'ਚ ਇਹ ਆਇਆ ਵੀ ਆਪਾਂ ਗੁਰੂ ਦੀਆਂ ਖੁਸ਼ੀਆਂ ਲੈਣੀਆਂ, ਸੇਵਾ ਕਰਨੀ ਆ। ਸੰਗਤ ਦੀ ਦਸਵੰਧ ਜਿਹੜੀ ਮਾਇਆ ਉਹ ਦੇ ਰਹੀ ਆ ਸਾਨੂੰ ਗੁਰਦੁਆਰੇ ਵਾਸਤੇ, ਸਰਾਵਾਂ ਵਾਸਤੇ, ਲੰਗਰਾਂ ਵਾਸਤੇ, ਸੰਗਤ ਦੀ ਸਹੂਲਤ ਵਾਸਤੇ। ਇਹ ਵੀ ਇੱਕ ਬਹੁਤ ਵੱਡੀ ਸਹੂਲਤ ਆ, ਕਿਉਂਕਿ ਜਦੋਂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਮਿਸ਼ਨ ਹੈ ਚੱਲ ਰਿਹਾ ਤੇ ਮਹਾਰਾਜ ਦਾ ਜਿਹੜਾ ਫਰਮਾਨ ਹੈ, ਖਾਵੋ ਖਰਚੋ ਰਲ ਮਿਲ ਭਾਈ, ਟੋਟ ਨਾ ਆਵੇ ਤੇ ਵੱਧ ਦੋ ਜਾਈ। ਸਿੱਖ ਸੰਗਤ ਨੂੰ ਮਹਾਰਾਜ ਨੇ ਇਹ ਹੁਕਮ ਲਾਇਆ ਵੀ ਉਹ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ। ਤੇ ਸਿੱਖਾਂ ਨੇ ਪੁੱਛਿਆ, ਮਹਾਰਾਜ ਜਿਹੜਾ ਦਸਵੰਧ ਹੈ ਕਿੱਥੇ ਲਾਉਣਾ? ਤੇ ਮਹਾਰਾਜ ਨੇ ਆਖਿਆ ਯੋਗ ਜਗ੍ਹਾ, ਜਿਵੇਂ ਕਿ ਉਸ ਟਾਈਮ ਕੱਚੇ ਰਸਤੇ ਸੀ, ਰਸਤੇ ਬਣਾਉਣੇ, ਖੂਹ ਲਾਉਣੇ, ਬਾਗ ਲਾਉਣੇ, ਇਹ ਵੀ ਇੱਕ ਹਿੱਸਾ। ਸਾਨੂੰ ਦੇਖਿਆ ਅਸੀਂ ਬਹੁਤ ਪਰੇਸ਼ਾਨ ਸੰਗਤਾਂ ਹੋ ਰਹੀਆਂ ਨੇ। ਇਹ ਆਪਣੇ ਸੰਤ ਬਾਬਾ ਲਾਭ ਸਿੰਘ ਜੀ ਨੇ 27 ਜੁਲਾਈ 19 ਦੇ ਵਿੱਚ ਸਰੀਰ ਛੱਡਿਆ। ਉਸ ਟਾਈਮ ਵੀ ਇਹ ਗੱਲ ਬਹੁਤ ਹੋਈ ਕਿ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੇ ਰਸਤੇ ਜਿਹੜੇ ਆ ਬਹੁਤ ਖਰਾਬ ਆ। ਉਸ ਟਾਈਮ ਸੰਤ ਬਾਬਾ ਸੇਵਾ ਸਿੰਘ ਜੀ ਦੇ, ਸੰਤ ਬਾਬਾ ਲਾਭ ਸਿੰਘ ਜੀ ਦੇ ਸਰੀਰ ਛੱਡਣ ਤੋਂ ਬਾਅਦ ਜਦੋਂ ਦੁਸਹਿਰਾ ਮਨਾਇਆ ਗਿਆ, ਉਦੋਂ ਵੀ ਇਹ ਮੰਗ ਉੱਠੀ ਕਿ ਸੜਕ ਜਿਹੜੀ ਆ ਬਣਾਉਣੀ ਚਾਹੀਦੀ ਆ। ਉਸ ਟਾਈਮ ਥਾਪੇ ਗਏ ਮੁਖੀ ਸੰਤ ਬਾਬਾ ਹਰਭਜਨ ਸਿੰਘ ਜੀ ਭਲਵਾਨ ਨੇ ਸੰਗਤਾਂ ਦੇ ਵਿੱਚ ਇਹ ਇੱਕ ਡੀਸੀ ਸਾਹਿਬ ਉੱਥੇ ਆਏ ਸੀ, ਐਲਾਨ ਕੀਤਾ ਸੀ ਵੀ ਜੇ ਸਰਕਾਰ ਨਹੀਂ ਸੜਕ ਬਣਾਉਂਦੀ ਤੇ ਅਸੀਂ ਨਾ ਕੀ ਆ ਸੰਗਤ ਦੇ ਸਹਿਯੋਗ ਨਾਲ ਬਣਾਵਾਂਗੇ। ਪਰ 4 ਸਾਲ ਤੋਂ ਸਮਾਂ ਉੱਪਰ ਹੋ ਗਿਆ, ਫਿਰ ਕੋਈ ਕਾਰਵਾਈ ਨਹੀਂ ਹੋਈ, ਕਿਉਂਕਿ ਸਰਕਾਰਾਂ ਨੇ ਕਿਸੇ ਬੰਨੇ ਇਸ ਬੰਨੇ ਕੋਈ ਖਿਆਲ ਨਹੀਂ ਕੀਤਾ।
ਇਹ ਮਨ ਦੇ ਵਿੱਚ ਉਹ ਗੱਲ ਹਰ ਵੇਲੇ ਸੋਚਦੇ ਸਾਂ ਕਿ ਜੇ ਅੱਜ, ਕਿਉਂਕਿ ਸੰਤ ਬਾਬਾ ਹਰਭਜਨ ਸਿੰਘ ਭਲਵਾਨ ਵੀ ਕੁਝ ਸਮੇਂ ਬਾਅਦ, 6 ਮਹੀਨਿਆਂ ਬਾਅਦ ਹੀ ਉਹ ਵੀ ਸਰੀਰ ਛੱਡ ਗਏ। ਇਸ ਟਾਈਮ ਜਥੇ ਦੇ ਮੁਖੀ ਬਾਬਾ ਸੁੱਚਾ ਸਿੰਘ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਬਹੁਤ ਹੀ ਕਾਰ ਸੇਵਾਵਾਂ ਦੇ ਕਾਰਜ ਚੱਲ ਰਹੇ ਨੇ, ਸਕੂਲਾਂ ਦੇ ਕਾਰਜ ਚੱਲ ਰਹੇ ਨੇ, ਦਰਬਾਰ ਗੁਰਦੁਆਰਾ ਸਾਹਿਬ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸੰਯੋਗ ਦੇ ਨਾਲ ਬਹੁਤ ਵੱਡੇ ਕਾਰਜ ਆਰੰਭੇ ਹੋਏ ਨੇ। ਮਨ ਦੇ ਵਿੱਚ ਆਇਆ, ਵਿਚਾਰ ਕੀਤੀ, ਐਰਕਾਂ ਜਿਉਂ ਬਰਸਾਤਾਂ ਪਈਆਂ, ਜੂਨ, ਜੁਲਾਈ, ਅਗਸਤ ਤੋਂ ਬਾਅਦ ਜਿੰਨੀਆਂ ਵੀ, ਕਿਸੇ ਨੇ ਸੜਕ ਵੱਲ ਖਿਆਲ ਨਹੀਂ ਕੀਤਾ। 4-4 ਫੁੱਟ ਡੂੰਘੇ ਟੋਏ ਪੈ ਗਏ। ਅੱਗੇ ਕੋਈ ਮਾੜੀ ਮੋਟੀ ਰਿਪੇਅਰ ਕਰਨ ਦਾ ਸੀ, ਕਿਸੇ ਨੇ ਰਿਪੇਅਰ ਵੀ ਨਹੀਂ ਕੀਤੀ। ਹੋਲਾ ਮਹੱਲਾ ਬਿਲਕੁਲ ਸਿਰ ਤੇ ਆ ਗਿਆ। ਤਕਰੀਬਨ 15 ਦਿਨਾਂ ਤੋਂ ਬਾਅਦ ਮੱਸਿਆ ਨੂੰ ਸੰਗਤ ਜਿਹੜੀ ਹੈ ਸ਼ੁਰੂ ਹੋ ਜਾਂਦੀ ਆ। ਇੱਕ ਮਹੀਨਾ ਲਗਾਤਾਰ ਇਹ ਸੰਗਤ ਜਿਹੜੀ ਆ ਵਿਸਾਖੀ ਤਾਈਂ ਇਸ ਰੋਡ ਦੇ ਉੱਤੋਂ ਦੀ ਗੁਜ਼ਰਦੀ ਆ। ਤਕਰੀਬਨ ਜੇ ਔਸਤਨ ਲਾਈ ਜਾਵੇ ਤੇ 1 ਲੱਖ ਬੰਦਾ ਜਿਹੜਾ ਹੋਲੇ ਮਹੱਲੇ ਤੇ ਵਿਸਾਖੀ ਤਾਈਂ ਇੱਥੇ ਪਹੁੰਚਦਾ, ਪਰ ਕੋਈ ਸਹੂਲਤ ਨਹੀਂ। ਬਹੁਤ ਨੁਕਸਾਨ ਹੁੰਦਾ ਸੀ। ਇੱਥੇ ਕੋਈ ਗੱਡੀ ਖਰਾਬ ਹੋ ਜਾਂਦੀ ਸੀ, ਜਾਮ ਲੱਗ ਜਾਂਦਾ ਸੀ, 3-3 ਘੰਟੇ ਗੱਡੀਆਂ ਦੇ ਜਾਮ ਲੱਗੇ ਰਹਿੰਦੇ ਸੀ। ਇਸ ਚੀਜ਼ ਨੂੰ ਮੁੱਖ ਰੱਖਦਿਆਂ ਅਸੀਂ ਸਿੰਘ ਸਾਹਿਬ ਨੂੰ ਵੀ ਬੇਨਤੀ ਕੀਤੀ, ਮੈਨੇਜਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੇ ਵੀ ਸਰਕਾਰ ਨੂੰ ਚਿੱਠੀਆਂ ਲਿਖੀਆਂ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਮਨ ਦੇ ਵਿੱਚ ਇਹ ਆਇਆ ਵੀ ਆਪਾਂ ਹੋਰ ਵੀ ਪਰਉਪਕਾਰ ਸੇਵਾ ਦੇ ਕੰਮ ਕਰਦੇ ਹਾਂ ਤੇ ਬਾਬਾ ਜੀ ਨਾਲ ਵਿਚਾਰ ਕਰਕੇ ਸੰਗਤ ਦੇ ਸਹਿਯੋਗ ਨਾਲ ਇਸ ਟਾਈਮ ਇਹ ਜਿਹੜਾ ਕਾਰਜ ਆਰੰਭਿਆ ਗਿਆ, ਕਿਉਂਕਿ ਇਹਦੇ ਅਸੀਂ ਜਿਹੜੇ ਬਰਮ ਆ ਉਹ ਅਸੀਂ 10-10 ਫੁੱਟ ਖੁੱਲ੍ਹੇ ਕਰ ਰਹੇ ਹਾਂ। ਉਹ ਅਸੀਂ 15 ਦਿਨ ਦੇ ਵਿੱਚ ਇੱਥੋਂ ਲੈ ਕੇ, ਯਾਨੀ ਕਿ ਕਾਨਪੁਰ ਖੂਹੀ ਤੋਂ ਲੈ ਕੇ ਪੋਜੇਵਾਲ ਤਾਈਂ ਅਸੀਂ ਤਕਰੀਬਨ 15 ਦਿਨਾਂ ਦੇ ਵਿੱਚ ਇਹ ਸਾਰੀ ਜਿਹੜੀ ਸੜਕ, ਕਿਉਂਕਿ ਇਹ ਪਹਾੜੀ ਇਲਾਕਾ, ਕੁਝ ਪਹਾੜੀਆਂ ਨੇ, ਆਪ ਦੇਖ ਰਹੇ ਜੇ ਪਹਾੜ ਬੜੇ ਨੇ, ਕੁਝ ਥਾਂ ਤੇ ਬਹੁਤ ਵੱਡੀਆਂ ਡੂੰਘੀਆਂ ਖੱਡਾਂ ਨੇ, 30-30, 25-25, 30 ਫੁੱਟ ਡੂੰਘੀਆਂ ਖੱਡਾਂ ਨੇ, ਕੁਝ ਉੱਥੇ ਮਿੱਟੀ ਭਰਨੀ ਪੈਣੀ ਆ, ਕੁਝ ਜਗ੍ਹਾ ਤੋਂ ਪਹਾੜੀ ਸਾਨੂੰ ਚੁੱਕਣੀ ਪੈਣੀ ਆ। ਇਸ ਕਰਕੇ ਅਸੀਂ ਤਕਰੀਬਨ 15 ਦਿਨਾਂ ਦੇ ਵਿੱਚ ਇਹਦੇ ਜਿਹੜੇ ਚਾਰ ਦੋ ਪਾਸੇ ਦੇ ਬਰਮ ਆ, ਉਹ 10-10 ਫੁੱਟ ਖੁੱਲ੍ਹੇ ਕਰਕੇ, ਇੱਥੇ ਗ੍ਰੈਵਲ ਪਾ ਕੇ, ਯਾਨੀ ਕਿ ਸੰਗਤ ਦੀ ਸੁੱਖ ਸਹੂਲਤ ਵਾਸਤੇ ਰਸਤਾ ਚਾਲੂ ਕਰ ਦੇਵਾਂਗੇ। ਉਸ ਤੋਂ ਬਾਅਦ ਜੇ ਸਰਕਾਰ ਕੋਈ ਕਾਰਜ ਕਰੇਗੀ ਠੀਕ ਹੈ, ਨਹੀਂ ਤੇ ਫਿਰ ਅਸੀਂ ਜੋ ਪਲੈਨਿੰਗ ਬਣਾਈ ਆ ਇਸ ਨੂੰ ਅਸੀਂ, ਕਿਉਂਕਿ ਬਰਸਾਤ ਹੋਣ ਦਾ ਕਰਕੇ ਪਹਾੜੀ ਇਲਾਕਾ, ਪਾਣੀ ਆਉਂਦਾ ਜਾਂਦਾ ਰਹਿੰਦਾ, ਇਹ ਲੋਕਾਂ ਵਾਲੀ ਸੜਕ ਜਿਹੜੀ ਟੁੱਟ ਜਾਂਦੀ ਆ, ਇਹਨੂੰ ਅਸੀਂ ਫਿਰ RCC ਸੜਕ ਬਣਾਵਾਂਗੇ ਜੀ, ਕਿ ਜਿਹੜੀ ਪਾਣੀ ਦੇ ਨਾਲ ਵੀ ਨਾ ਖਰਾਬ ਹੋਵੇ। ਇਹ ਸਾਰਾ ਸੰਗਤ ਦਾ ਸੰਯੋਗ ਆ ਤੇ ਗੁਰੂ ਦੀ ਕਿਰਪਾ। ਇਹ ਮਹਾਰਾਜ ਇਸੇ ਤਰ੍ਹਾਂ ਹੀ ਗੁਰੂ ਦੀ ਕਿਰਪਾ ਤੇ ਸੰਗਤ ਦਾ ਸੰਯੋਗ ਬਣਿਆ ਰਹੇਗਾ। ਜਿਹੜੇ ਕਾਰਜ ਰਹਿੰਦੇ ਉਹ ਵੀ ਮਹਾਰਾਜ ਆਪਣੀ ਰਹਿਮਤ ਕਰਕੇ ਸੰਪੂਰਨ ਕਰਾਉਣਗੇ।
ਸੁਣਿਆ ਦੋਸਤੋ ਤੁਸੀਂ, ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਉਹ ਕਾਰ ਸੇਵਾ ਵਾਲੇ ਸੰਤ ਕਰ ਰਹੇ ਨੇ। ਇਹ ਕੋਈ ਵੈਸੇ ਪਹਿਲਾ ਮੌਕਾ ਨਹੀਂ ਜਦੋਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਸਰਕਾਰਾਂ ਦਾ ਕੰਮ ਖੁਦ ਨਹੀਂ ਕਰਵਾਇਆ ਜਾ ਰਿਹਾ, ਕਿਉਂਕਿ ਬਹੁਤ ਸਾਰੇ ਸਰਕਾਰੀ ਸਕੂਲਾਂ ਦਾ ਨਿਰਮਾਣ ਸੰਤ ਬਾਬਾ ਲਾਭ ਸਿੰਘ ਜੀ ਨੇ ਆਪਣੀ ਦੇਖ ਰੇਖ ਦੇ ਵਿੱਚ ਕਰਵਾਇਆ ਸੀ। ਲਗਭਗ ਅੱਠ ਪੁਲ ਸਤਲੁਜ ਦਰਿਆ ਦੇ ਉੱਤੇ, ਜਿਹੜੇ ਕਿ ਸਰਕਾਰ ਨੂੰ ਬਣਾਉਣੇ ਚਾਹੀਦੇ ਸਨ, ਕਿਉਂਕਿ ਜਿਹੜੇ ਉਹਨਾਂ ਸਤਲੁਜ ਦਰਿਆ ਦੇ ਆਰ-ਪਾਰ ਲੋਕ ਰਹਿੰਦੇ ਨੇ, ਉਹ ਪੰਜਾਬ ਦੇ ਵਸਨੀਕ ਨੇ, ਲੇਕਿਨ ਉਹਨਾਂ ਪੁਲਾਂ ਦਾ ਸਰਕਾਰ ਨੇ ਨਿਰਮਾਣ ਨਾ ਕਰਾ ਕੇ ਸੰਤ ਬਾਬਾ ਲਾਭ ਸਿੰਘ ਹੋਰਾਂ ਨੇ ਕਰਾਇਆ ਸੀ, ਜਿਸ ਕਾਰਨ ਸਾਡੇ ਹਲਕੇ ਦੇ ਵਿੱਚ ਉਹਨਾਂ ਨੂੰ ਪੁਲਾਂ ਵਾਲੇ ਬਾਬਾ ਜੀ ਕਹਿਣਾ ਵੀ ਸ਼ੁਰੂ ਕਰ ਦਿੱਤਾ ਗਿਆ ਸੀ। ਭਾਵ ਸੰਤ ਕਰਨ ਉਹ ਕੰਮ ਜਿਹੜੇ ਸਰਕਾਰ ਨੂੰ ਕਰਨੇ ਚਾਹੀਦੇ ਨੇ। ਟੈਕਸ ਇਕੱਠਾ ਕਰੇ ਸਰਕਾਰ, ਕੰਮ ਕਰਨ ਸੰਤ, ਸੇਵਾ ਕਾਰ ਸੇਵਾ ਵਾਲੇ। ਦੋਸਤੋ, ਹੁਣ ਤੁਸੀਂ ਦੇਖੋ ਵੀ ਜੇ ਸੜਕਾਂ ਵੀ ਕਾਰ ਸੇਵਾ ਰਾਹੀਂ ਬਣਨੀਆਂ ਨੇ ਤਾਂ ਸਰਕਾਰਾਂ ਕਿਸ ਲਈ ਬਣਾਉਂਦੇ ਹਾਂ ਅਸੀਂ? ਸਰਕਾਰਾਂ ਕਿਉਂ ਬਣਾਈਆਂ ਜਾਂਦੀਆਂ ਨੇ, ਕਿਉਂ ਚੁਣੀਆਂ ਜਾਂਦੀਆਂ ਨੇ? ਜਨਤਾ ਦੇ ਫਾਇਦੇ ਦੇ ਲਈ ਜਿਹੜੇ ਕੰਮ ਹੋਣ ਉਹਨੂੰ ਕਰਨ ਦੇ ਲਈ। ਪਰ ਅਫਸੋਸ ਕਿ ਸਰਕਾਰਾਂ ਜਿਹੜੀਆਂ ਵੀ ਬਣਦੀਆਂ ਨੇ, ਕਿਸੇ ਵੀ ਪਾਰਟੀ ਦੇ ਬਣਦੀਆਂ ਨੇ, ਉਹ ਆਪਣੇ ਉਹਨਾਂ ਕੀਤੇ ਵਾਅਦਿਆਂ ਤੋਂ ਮੁਨਕਰ ਹੋ ਜਾਂਦੀਆਂ ਨੇ ਜਿਹੜੀਆਂ ਉਹਨਾਂ ਨੇ ਬੜੇ-ਬੜੇ ਦਾਅਵੇ ਕੀਤੇ ਹੁੰਦੇ ਨੇ ਵੋਟਾਂ ਲੈਣ ਤੋਂ ਪਹਿਲਾਂ। ਇਸ ਵਾਰ ਵੋਟਾਂ ਲੈਣ ਤੋਂ ਪਹਿਲਾਂ ਸੋਚਿਓ ਜੀ। ਤੁਹਾਨੂੰ ਦਿਖਾਉਂਦੇ ਇੱਕ ਹੋਰ ਰਿਪੋਰਟ। ਦੋਸਤੋ, ਇਹ ਸੜਕ ਤਾਂ ਜਿਹੜੀ ਅਸੀਂ ਦਿਖਾਈ, ਇਹ ਤਾਂ ਸੰਤ ਬਾਬਾ ਸੁੱਚਾ ਸਿੰਘ, ਸੰਤ ਬਾਬਾ ਸਤਨਾਮ ਸਿੰਘ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਬਣਾ ਦਿੱਤੀ ਜਾਵੇਗੀ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਲੇਕਿਨ ਆਖਿਰਕਾਰ ਸੰਤ ਕਿੰਨੀਆਂ ਕੁ ਸੜਕਾਂ ਬਣਾਉਣਗੇ? ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਅਨੰਦਪੁਰ ਸਾਹਿਬ ਕੀਰਤਪੁਰ ਸਾਹਿਬ ਤੱਕ ਦਾ ਸਿਰਫ 9 ਕਿਲੋਮੀਟਰ ਦਾ ਸੜਕ ਦਾ ਉਹ ਟੋਟਾ ਜਿਹੜਾ ਪਹਿਲਾਂ ਟੋਲ ਪਲਾਜ਼ਾ ਰਾਹੀਂ ਚੱਲਦਾ ਸੀ। ਕੀਰਤਪੁਰ ਸਾਹਿਬ ਤੋਂ ਮਹਿਤਪੁਰ ਹਿਮਾਚਲ ਪ੍ਰਦੇਸ਼ ਤੱਕ ਲਗਭਗ 40-45 ਕਿਲੋਮੀਟਰ ਦੀ ਸੜਕ ਦੇ ਉੱਤੇ ਟੋਲ ਲੱਗਿਆ ਹੁੰਦਾ ਸੀ ਤੇ ਉਸ ਦੇ ਵਿੱਚ ਕੀਰਤਪੁਰ ਸਾਹਿਬ ਅਨੰਦਪੁਰ ਸਾਹਿਬ ਦਾ 9 ਕਿਲੋਮੀਟਰ ਦਾ ਰਸਤਾ ਵੀ ਆਉਂਦਾ ਸੀ। ਲੇਕਿਨ ਪਿਛਲੇ ਸਾਲ ਅਪ੍ਰੈਲ ਦੇ ਪਹਿਲੇ ਹਫਤੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਟੋਲ ਹਟਾ ਦਿੱਤਾ, ਕਹਿੰਦੇ ਕਿਸੇ ਤੇ ਵੀ ਟੋਲ ਨਹੀਂ ਲੱਗਿਆ ਜਾਏਗਾ। ਤੇ ਫਿਰ ਉਸ ਅਪ੍ਰੈਲ ਮਹੀਨੇ ਤੋਂ ਲੈ ਕੇ ਅੱਜ ਫਰਵਰੀ ਤੱਕ ਉਸ ਸੜਕ ਦਾ ਕੀ ਹਾਲ ਹੋ ਗਿਆ ਹੈ, ਇਹ ਤੁਹਾਨੂੰ ਦਿਖਾਉਂਦੇ ਹਾਂ। ਕੀਰਤਪੁਰ ਸਾਹਿਬ ਮਹਿਤਪੁਰ ਸੜਕ, ਕਦੀ ਇਹ ਸੜਕ ਟੋਲ ਰੋਡ ਅਖਵਾਉਂਦੀ ਸੀ। ਇਸ ਸੜਕ ਤੋਂ ਲੰਘਣ ਵਾਲੇ ਹਰੇਕ ਵਿਅਕਤੀ ਨੂੰ ਨੱਕੀਆਂ ਨਾਂ ਦੇ ਸਥਾਨ ਦੇ ਉੱਤੇ ਟੋਲ ਦੇ ਕੇ ਆਣਾ ਜਾਣਾ ਪੈਂਦਾ ਸੀ। ਭਗਵੰਤ ਮਾਨ ਜੀ ਦੀ ਸਰਕਾਰ ਬਣੀ ਤੇ ਉਹਨਾਂ ਨੇ ਵਾਅਦੇ ਕੀਤੇ ਸਨ ਕਿ ਅਸੀਂ ਕਿਸੇ ਵੀ ਸੜਕ ਦੇ ਉੱਤੇ ਟੋਲ ਨਹੀਂ ਲਗਾਵਾਂਗੇ, ਤੇ ਉਸੇ ਵਾਅਦੇ ਨੂੰ ਪੂਰਾ ਕਰਦੇ ਹੋਏ ਪਿਛਲੇ ਸਾਲ 1 ਅਪ੍ਰੈਲ ਨੂੰ ਇਸ ਸਥਾਨ ਤੋਂ ਟੋਲ ਉਠਵਾ ਦਿੱਤਾ ਗਿਆ। ਇਹ ਸੜਕ ਆਮ ਜਨਤਾ ਦੇ ਲਈ ਮੁਫਤ ਕਰ ਦਿੱਤੀ ਗਈ ਤੇ ਲੋਕਾਂ ਦੇ ਵਿੱਚ ਖੁਸ਼ੀ ਵੀ ਸੀ ਕਿ ਕਿਉਂਕਿ ਇਹ ਟੋਲ ਦੇ ਉੱਤੇ ਬਹੁਤ ਭਾਰੀ ਪੈਸੇ ਵੀ ਲਏ ਜਾਂਦੇ ਸਨ। ਪਰ ਲਗਭਗ 10 ਮਹੀਨੇ ਬੀਤਣ ਤੋਂ ਬਾਅਦ ਇਹ ਸੜਕ ਸੜਕ ਨਾ ਹੋ ਕੇ ਅੱਜ ਲੋਕਾਂ ਦੇ ਲਈ ਮੁਸੀਬਤ ਬਣ ਗਈ। ਸੜਕ ਥਾਂ-ਥਾਂ ਤੋਂ ਟੁੱਟ ਚੁੱਕੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਉੱਤੇ ਟੋਏ ਪੈ ਗਏ ਨੇ, ਰੋਜ਼ਾਨਾ ਇਸ ਦੇ ਉੱਤੇ ਹਾਦਸੇ ਹੋ ਰਹੇ ਨੇ। ਭਾਵ ਜਿਹੜੀ ਸੜਕ ਬਿਲਕੁਲ ਸਮੂਥ ਚੱਲਦੀ ਸੀ, ਜਿਸ ਦੇ ਉੱਤੇ ਕਦੀ ਇੱਕ ਟੋਇਆ ਨਹੀਂ ਸੀ ਪਿਆ, ਅੱਜ ਉਸ ਸੜਕ ਦੇ ਵਿੱਚ ਟੋਏ ਜ਼ਿਆਦਾ ਨਜ਼ਰ ਆਉਂਦੇ ਨੇ ਤੇ ਸੜਕ ਘੱਟ ਨਜ਼ਰ ਆਉਂਦੀ ਹੈ। ਧੂੜਾਂ ਪੱਟਦੀਆਂ ਇਹ ਗੱਡੀਆਂ ਇਹ ਦੱਸਦੀਆਂ ਨੇ ਕਿ ਇਹ ਸੜਕ ਦੇ ਉੱਤੇ ਲੁੱਕ ਨਾਂ ਦੀ ਵੀ ਚੀਜ਼ ਨਹੀਂ ਹੈ, ਕਿਉਂਕਿ PWD ਵਿਭਾਗ ਵਾਲੇ ਆਉਂਦੇ ਨੇ ਤੇ ਮਿੱਟੀ ਪਾ ਕੇ ਇਹਨਾਂ ਟੋਇਆਂ ਨੂੰ ਪੂਰ ਦਿੰਦੇ ਨੇ, ਲੇਕਿਨ ਉਹ ਮਿੱਟੀ ਧੂੜ ਬਣ ਕੇ ਉੱਡਦੀ ਹੈ, ਜਿਸ ਨਾਲ ਸਕੂਟਰ ਮੋਟਰਸਾਈਕਲ ਵਾਲਿਆਂ ਦਾ ਲੰਘਣਾ ਤਾਂ ਹੋਰ ਵੀ ਮੁਸ਼ਕਲ ਹੋ ਜਾਂਦਾ ਹੈ। ਤੇ ਹੁਣ ਲੋਕ ਇਹ ਕਹਿਣ ਦੇ ਲਈ ਮਜਬੂਰ ਹੋ ਗਏ ਨੇ ਕਿ ਇਸ ਤੋਂ ਤਾਂ ਅਸੀਂ ਟੋਲ ਦਿੰਦੇ ਹੀ ਚੰਗੇ ਸੀ। ਇਸ ਸੜਕ ਦੇ ਉੱਤੇ ਨਾ ਕੇਵਲ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਵਾਲੇ ਲੋਕ ਲੰਘਦੇ ਨੇ, ਬਲਕਿ ਪੂਰਾ ਹਿਮਾਚਲ ਜਿਹੜਾ ਧਰਮਸ਼ਾਲਾ, ਜਵਾਲਾ ਜੀ, ਚਿੰਤਪੁਰਨੀ, ਕਾਂਗੜਾ, ਪਠਾਨਕੋਟ ਵਗੈਰਾ ਵੀ ਜਾਂਦੇ ਨੇ, ਉਹ ਲੋਕ ਵੀ ਇਸੇ ਸੜਕ ਤੋਂ ਲੰਘਦੇ ਨੇ। ਤੇ ਜਦੋਂ ਕੀਰਤਪੁਰ ਸਾਹਿਬ ਤੋਂ ਅਗਲੀ ਟੋਲ ਰੋਡ ਤੇ ਜਾਂਦੇ ਨੇ, ਫਿਰ ਜਾ ਕੇ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਸਹੀ ਸੜਕ ਤੇ ਪਏ ਹਾਂ, ਨਹੀਂ ਤਾਂ ਇਸ ਸੜਕ ਦੇ ਉੱਤੇ ਆਣਾ ਜਾਣਾ ਹਰੇਕ ਦੇ ਲਈ ਬਹੁਤ ਮੁਸ਼ਕਲ ਹੋਇਆ। ਸੋ ਦੇਖਿਆ ਦੋਸਤੋ ਤੁਸੀਂ, ਇਹ ਸੜਕ ਜਿਹੜੀ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਨੂੰ ਆਪਸ 'ਚ ਮਿਲਾਉਂਦੀ ਹੈ। ਸਰਕਾਰ ਜੀ, ਹੋਲਾ ਮਹੱਲਾ ਆ ਰਿਹਾ ਹੈ, ਘੱਟੋ ਘੱਟ ਇਹ 9 ਕਿਲੋਮੀਟਰ ਦੀ ਸੜਕ ਤਾਂ ਬਣਾ ਦਿਓ, ਜਾਂ ਫਿਰ ਇਹ ਜਿਹੜਾ ਟੋਲ ਇਸ ਜਗ੍ਹਾ ਦੇ ਉੱਤੇ ਰੋਹਨ ਰਾਜਦੀਪ ਲੈਂਦਾ ਰਿਹਾ ਹੈ, ਇੱਥੇ ਇੱਕ ਹੁਕਮ ਕਰ ਦਿਓ ਕਿ ਕਾਰ ਸੇਵਾ ਵਾਲੇ ਸੰਤ ਆਪ ਬੈਠ ਜਾਣ, ਕਿਸੇ ਨੂੰ ਬਿਠਾ ਦੇਣ, ਜਿਹੜੇ 10-10, 20-20 ਰੁਪਏ, 50-50 ਰੁਪਏ ਲੋਕ ਲੰਘਦੇ ਨੇ, ਉਹਨਾਂ ਨੂੰ ਦਿੰਦੇ ਰਹਿਣ, ਤਾਂ ਕਿ ਇਹ ਸੜਕਾਂ ਜਿਹੜੀਆਂ ਹੈ ਉਹ ਹੀ BOT basis ਤੇ ਚਲਾ ਦੇਣ। ਔਰ ਮੈਂ ਦਾਅਵਾ ਕਰਦਾ ਕਿ ਸਰਕਾਰ ਨਾਲੋਂ ਜਾਂ ਰੋਹਨ ਰਾਜਦੀਪ ਨਾਲੋਂ ਕਾਰ ਸੇਵਾ ਵਾਲੇ ਸੰਤ ਉਹ ਸੜਕਾਂ ਵਧੀਆ ਚਲਾਉਣਗੇ। ਸਰਕਾਰ ਕੀ ਇਹ ਚਾਹੁੰਦੀ ਹੈ? ਸਰਕਾਰ ਸਿਰਫ ਵੋਟਾਂ ਲਈ ਬਣਦੀ ਹੈ? ਸਰਕਾਰ ਕੇਵਲ ਇਸ਼ਤਿਹਾਰਾਂ ਦੇਣ ਦੇ ਲਈ ਬਣਦੀ ਹੈ ਵੀ ਅਖਬਾਰਾਂ ਦੇ ਵਿੱਚ ਕਰੋੜਾਂ ਰੁਪਏ ਦੇ ਇਸ਼ਤਿਹਾਰ ਦੇ ਦਿਓ ਲੋਕਾਂ ਦੇ ਪੈਸਿਆਂ ਨਾਲ? ਸਰਕਾਰ ਲੋਕਾਂ ਦੇ ਕੰਮਾਂ ਲਈ ਬਣਦੀ ਹੈ। ਪਰ ਅਫਸੋਸ ਦੀ ਗੱਲ ਹੈ ਕਿ ਸਰਕਾਰ ਅੱਜ ਲੋਕਾਂ ਦੇ ਕੰਮ ਨਾ ਕਰਕੇ ਕਾਰ ਸੇਵਾ ਵਾਲੇ ਬਾਬੇ ਅੱਗੇ ਆ ਕੇ ਉਹ ਕੰਮ ਕਰ ਰਹੇ ਨੇ। ਸਲਾਮ ਕਾਰ ਸੇਵਾ ਵਾਲੇ ਇਹਨਾਂ ਸੰਤਾਂ ਨੂੰ, ਜਿਹੜੇ ਲੋਕਾਂ ਦੀਆਂ, ਸੰਗਤਾਂ ਦੀਆਂ ਮੁਸ਼ਕਲਾਵਾਂ ਨੂੰ ਦੇਖਦੇ ਹੋਏ ਆਪ ਇਹਨਾਂ ਸਰਕਾਰੀ ਕੰਮਾਂ ਨੂੰ, ਜਿਹੜੇ ਕਿ ਸਰਕਾਰ ਨੂੰ ਕਰਾਉਣੇ ਚਾਹੀਦੇ ਨੇ ਪ੍ਰਾਇਓਰਟੀ ਬੇਸ ਤੇ, ਉਹ ਖੁਦ ਕਰਨ ਲੱਗੇ ਨੇ। ਤੇ ਸਾਡਾ ਸਭ ਦਾ ਵੀ ਫਰਜ਼ ਬਣਦਾ ਹੈ ਦੋਸਤੋ ਕਿ ਵੱਧ ਤੋਂ ਵੱਧ ਕਾਰ ਸੇਵਾ ਵਾਲੇ ਸੰਤਾਂ ਦੀ ਮਦਦ ਕਰੀਏ। ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਉਸ ਕਮਰੇ ਦੇ ਵਿੱਚ ਜਿੱਥੇ ਇਹਨਾਂ ਦੇ ਮੈਨੇਜਰ ਜਾਂ ਦੂਸਰੇ ਲੋਕ ਬੈਠਦੇ ਨੇ, ਉੱਥੇ ਵੱਧ ਤੋਂ ਵੱਧ ਮਦਦ ਵੀ ਪਹੁੰਚਾਈਏ। ਮੈਂ ਇਲਾਕਾ ਵਾਸੀਆਂ ਨੂੰ ਬੇਨਤੀ ਕਰ ਰਿਹਾ, ਜਿਹੜੇ ਇਲਾਕਾ ਵਾਸੀ ਨੇ, ਕਿਉਂਕਿ ਅਸੀਂ ਇਹ ਜਿਹੜੀਆਂ ਸੜਕਾਂ ਨੇ ਉਹ ਜ਼ਿਆਦਾ ਇਸਤੇਮਾਲ ਕਰ। ਹੋਲਾ ਮਹੱਲਾ ਤੇ ਤਾਂ 2 ਜਾਂ 4 ਦਿਨ ਲਈ ਜਾਂ ਹਫ਼ਤੇ ਦੇ ਲਈ ਲੋਕ ਆਉਣਗੇ, ਲੇਕਿਨ ਉਸ ਤੋਂ ਬਾਅਦ ਤੇ ਉਸ ਤੋਂ ਪਹਿਲਾਂ ਇਹ ਸੜਕਾਂ ਅਸੀਂ ਵਰਤਣੀਆਂ ਨੇ। ਵੱਧ ਤੋਂ ਵੱਧ ਕਾਰ ਸੇਵਾ ਵਾਲੇ ਸੰਤਾਂ ਦੀ ਮਦਦ ਕਰੀਏ ਤਾਂ ਕਿ ਉਹ ਇਹਨਾਂ ਸੜਕਾਂ ਨੂੰ ਨਿਰਮਾਣ ਕਰ ਸਕਣ ਤੇ ਸਰਕਾਰ ਦੇ ਮੂੰਹ ਦੇ ਉੱਤੇ ਇੱਕ ਜ਼ੋਰਦਾਰ ਥੱਪੜ
ਵੱਜ ਸਕੇ।
ਬਹੁਤ ਬਹੁਤ ਧੰਨਵਾਦ।